ਨਵਾਂ ਅਕਾਲੀ ਦਲ ਬਣਾਉਣ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ ਵਲਟੋਹਾ ਹੋਰਾਂ ਦੇ ਵੱਲੋਂ। ਉਹ ਕਹਿੰਦੇ ਕਿ ਇਹੀ sarabjit khalsa faridkot ਤੋਂ ਟਿਕਟ ਮੰਗਣ ਦੇ ਲਈ ਸੁਖਬੀਰ ਸਿੰਘ ਬਾਦਲ ਕੋਲੇ ਗਏ, ਫਿਰ ਖਡੂਰ ਸਾਹਿਬ ਟਿਕਟ ਲੜਨ ਦੇ ਲਈ ਤਿਆਰ ਸੀਗੇ ਅਕਾਲੀ ਦਲ ਵੱਲੋਂ। ਅੱਜ ਕਹਿੰਦੇ ਉਹਨਾਂ ਨੂੰ ਉਹੀ ਅਕਾਲੀ ਦਲ, ਉਹੀ ਸੁਖਬੀਰ ਬਾਦਲ ਮਾੜਾ ਲੱਗਣ ਲੱਗ ਗਿਆ।
ਦੇਖੋ ਜੀ, ਪਹਿਲਾਂ ਗੱਲ ਜ਼ਰੂਰ ਚੱਲੀ ਸੀ, ਫਿਰ ਮੇਰਾ ਸੁਖਬੀਰ ਦਾ ਆਹਮਣਾ ਸਾਹਮਣਾ ਹੋ ਗਿਆ, ਮਿਲ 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 ਗਏ ਤੇ ਇਹ ਮੈਨੂੰ ਕਹਿੰਦਾ ਜੀ ਨਹੀਂ ਅਸੀਂ ਚੰਦੂ ਬਜੀ, ਉਹਨਾਂ ਨੇ ਕਿਹਾ ਸੀ ਨਾ ਵੀ ਮਿਲਣੇ ਨੂੰ, ਤੇ ਮਿਲ ਕੇ ਕਹਿੰਦਾ ਜੀ ਉਹ ਤਾਂ ਜਨਰਲ ਸੀਟ ਹੈ ਵੀ ਤੁਸੀਂ ਕਿਵੇਂ ਲੜ ਸਕਦੇ ਹੋ।
ਮੀਟਿੰਗ ਹੋਈ ਤੁਹਾਡੀ?
ਮੈਂ ਕਿਹਾ ਠੀਕ ਹੈ ਜੀ, ਗੱਲ ਨਿਬੜੀ ਹੈ ਨਾ, ਗੱਲ ਖਤਮ।
ਹੂੰ ਹੂੰ ਹੁਣ ਤੁਹਾਡਾ ਰੌਲਾ ਸੁਖਬੀਰ ਦੇ ਨਾਲ ਟਿਕਟ ਦਾ ਹੈ ਜਾਂ ਸਿਧਾਂਤਾਂ ਦਾ?
ਵੀ ਹੁਣ ਤਾਂ ਸਿਧਾਂਤਾਂ ਦਾ ਹੀ ਹੈ ਜੀ।
ਨਹੀਂ, ਜੇ ਉਹ ਟਿਕਟ ਦੇ ਦਿੰਦੇ ਤੁਹਾਨੂੰ ਫਿਰ?
ਨਹੀਂ, ਉਹ ਉਹ ਕਿੱਥੇ ਟਿਕਟ ਦੇ ਦਿੰਦੇ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਉਹਨਾਂ।
ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਉਹੀ ਇਲਜ਼ਾਮ ਲਾ ਰਹੇ ਆ ਕਿ ਅੱਜ ਤੁਸੀਂ ਕਹਿ ਰਹੇ ਹੋ ਕਿ ਆਪਾਂ ਅਕਾਲੀ ਦਲ ਇਹਨਾਂ ਦੇ ਚੰਗੁਲ ਤੋਂ ਛਡਾਉਣਾ, ਐਸਜੀਪੀਸੀ ਇਹਨਾਂ ਦੇ ਚੰਗੁਲ ਤੋਂ ਛਡਾਉਣੀ ਆ, ਉਹੀ ਸੁਖਬੀਰ ਤੋਂ ਤੁਸੀਂ ਅਕਾਲੀ ਦਲ ਦੀ ਟਿਕਟ ਭਾਲਦੇ।
ਹਾਂਜੀ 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 ਮੈਂ
ਬੰਦੀ ਸਿੰਘ ਜਿਹੜੇ ਖਹਿੜਾ ਸਾਹਿਬ ਲੈ ਕੇ ਗਏ ਉਹ ਨਾਲ, ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਤੇ, ਕਹਿੰਦੇ ਕਿ ਸਾਡੇ ਨਾਮ ਦੇ ਉੱਪਰ ਸਿਆਸਤਾਂ ਹੋ ਰਹੀਆਂ ਨੇ, ਕਹਿੰਦੇ ਕਿ ਅੰਮ੍ਰਿਤਪਾਲ ਹਲੇ ਕੱਲ ਜੇਲ੍ਹ ਦੇ ਵਿੱਚ।
ਹਾਂਜੀ ਤੇ ਪ੍ਰਕਾਸ਼ ਦੇ ਸੁਖਬੀਰ ਵੀ ਤਾਂ ਸਿਆਸਤ ਹੀ ਕਰਦਾ ਹੈ।
ਹੁਣ ਇੱਕ ਚੀਜ਼ ਇਹ ਕਹਿ ਰਹੇ ਆ ਕਿ ਬੰਦੀ ਸਿੰਘ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਹਿੰਦੇ ਕਿ ਉਹਨਾਂ ਦੀ ਮੰਗ ਹੁਣ ਪਿੱਛੇ ਰਹਿ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹਲੇ ਕੁਝ ਹੀ ਸਮਾਂ ਹੋਇਆ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਗਏ ਨੂੰ, ਉਹਨਾਂ ਦੀ ਮੰਗ ਅੱਗੇ ਰੱਖੀ ਜਾ ਰਹੀ।
ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਸਿੰਘ ਹੈ ਨਾ, ਉਹ ਨਿਰਦੋਸ਼ ਹੈ,
ਤੇ ਬਾਕੀ ਜਿਹੜੇ ਬੰਦੀ ਸਿੰਘ, ਇੱਕ ਤੁਹਾਡੇ ਬ੍ਰਦਰ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਕਹਿੰਦੇ ਕਿ ਉਹਨਾਂ ਨੇ ਮੈਨੂੰ ਜਿਹੜਾ ਮੇਰਾ ਹੱਕ ਨਹੀਂ ਦੇ ਰਹੇ sarabjit singh khalsa.
ਇਲਜ਼ਾਮ ਲਾਉਂਦਾ। ਬਾਈ ਜੀ, ਸਾਡਾ ਇਹ ਕੋਰਟ 'ਚ ਕੇਸ ਚੱਲਦਾ ਹੈ,
ਹੁਣ ਉਹ ਜਥੇਦਾਰ ਸਾਹਿਬ ਤੱਕ ਨੂੰ ਅਪੀਲ ਕਰ ਰਹੇ ਆ ਕਿ ਇਹਦੇ ਵਿੱਚ ਮੈਨੂੰ ਇਨਸਾਫ ਦਿਵਾਓ।
ਜਿਹਨੂੰ ਮਰਜ਼ੀ ਕਰ ਲੈਣ ਜੀ, ਫਿਰ ਕੀ ਹੈ।
ਜੇ ਜਥੇਦਾਰ ਸਾਹਿਬ ਇਹਦੇ ਚ ਇਨਵੋਲਵ
ਇਹ ਤਾਂ ਜਦੋਂ ਹੁਣ ਕੋਰਟ ਫੈਸਲਾ ਕਰੂਗਾ ਉਹੀ ਮੰਨਾਂਗੇ ਜੀ ਅਸੀਂ ਤਾਂ।
ਤੇ ਜਥੇਦਾਰ ਸਾਹਿਬ ਵਾਲਾ
ਨਹੀਂ, ਅਸੀਂ ਨਹੀਂ ਮੰਨਦੇ ਜੀ ਕਿਸੇ ਦਾ ਫੈਸਲਾ।
ਕਿ ਤੁਹਾਡੇ ਦਾੜਾ ਸਾਹਿਬ ਨੂੰ ਲੈ ਕੇ ਉਹ ਬਹੁਤ ਇਲਜ਼ਾਮ ਲਾ ਰਹੇ, ਦਾੜਾ ਸਾਹਿਬ ਰੰਗਦੇ ਹੋ ਤੁਸੀਂ, ਤੇ ਫਿਰ ਇਹ ਗਲਤ ਨਹੀਂ ਹੈ?
ਮੈਂ ਰੰਗਦਾ ਹਾਂ, ਰੰਗਦਾ ਹਾਂ। ਗਲਤ ਹੈ ਜੀ, ਚਲੋ ਕੋਈ ਨਹੀਂ, ਹਟ ਜਾਂਗੇ, ਮੈਂ ਹਟ ਜਾਊਂਗਾ ਜੀ, ਛੱਡ ਦੂੰਗਾ, ਕੋਈ ਨਹੀਂ ਜੀ, ਉਹ ਇਸ ਮਾਮਲੇ ਤੇ ਮੈਂ ਹਾਜ਼ਰ ਹੋ ਜਾਊਂ, ਮਾਫੀ ਮੰਗ ਲਊਂਗਾ,
ਕੱਲ੍ਹ ਨੂੰ ਤਲਬ ਵੀ ਕੀਤਾ ਜਾ ਸਕਦਾ ਤੁਹਾਨੂੰ ਮਾਫੀ ਮੰਗ, ਤੇ ਜੇ ਸਜ਼ਾ ਲਾਤੀ ਜਥੇਦਾਰ ਸਾਹਿਬ ਨੇ ਫਿਰ ਕਰਨੋਂ ਹਟ ਜਾਓਗੇ?
ਕੋਈ ਨਹੀਂ, ਉਹ ਵੀ ਮਨਜ਼ੂਰ ਹੈ। ਹਾਂ, ਨਹੀਂ ਹਟ ਤਾਂ ਮੈਂ ਵੈਸੇ ਹੀ ਜਾਊਂਗਾ, ਜ਼ਰੂਰੀ ਤਾਂ ਨਹੀਂ ਆ ਵੀ ਉਹਨਾਂ ਦੇ ਕਹੇ ਤੋਂ ਹੀ ਹਟਣਾ ਹੈ।
ਤੁਹਾਡੇ ਹੀ ਹਲਕੇ ਦਾ ਜਿਹੜਾ ਮੈਟਰ ਬੇਅਦਬੀਆਂ ਦਾ, ਗੋਲੀ ਕਾਂਡ ਦਾ ਜਿਹੜਾ ਉਹ ਮਸਲਾ, ਉਹ ਹੁਣ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਵੀ ਜਿਹੜੇ ਉਹ ਚਲੇ ਗਏ ਹੈਗੇ ਆ। ਸਰਕਾਰ ਨੇ ਇਹਨੇ ਬਹੁਤ ਵੱਡੇ ਵੱਡੇ ਵਾਅਦੇ ਦਾਅਵੇ ਕੀਤੇ ਸੀ ਕਿ ਅਸੀਂ ਚੌਵੀ ਘੰਟਿਆਂ 'ਚ ਇਨਸਾਫ ਦਵਾਵਾਂਗੇ। ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਆਏ, ਕੁੰਵਰ ਵਿਜੇ ਪ੍ਰਤਾਪ ਅੱਜ ਤੱਕ ਇਸ ਦੀ ਲੜਾਈ ਲੜ ਰਹੇ ਆ ਸਰਕਾਰ ਦੇ ਵਿੱਚ ਬੈਠੇ ਵੀ।
ਜਿਹੜਾ ਵੀ ਸਿੱਖ ਪੰਥ ਨੂੰ ਜਾਂ ਸਿੱਖ ਜਵਾਨੀ ਨੂੰ ਬਚਾਉਣਾ ਚਾਹੁੰਦਾ ਜਾਂ ਸਿੱਖਾਂ ਦੇ ਹੱਕਾਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ, ਉਹਨੂੰ ਹਮੇਸ਼ਾ ਦੱਬਿਆ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਸੱਚਾ ਇਨਸਾਨ ਹੈ, ਸੱਚਾ ਬੰਦਾ ਹੈ, ਉਹਨੂੰ ਜਾਣ ਕੇ ਦਬਾਇਆ ਜਾ ਰਿਹਾ। ਉਹ ਜਿਹੜੀ ਰਿਪੋਰਟ ਪੇਸ਼ ਕਰਦਾ ਹੈ, ਐਕਚੁਅਲੀ ਜਿਹੜਾ bhagwant mann ਹੈ, ਇਹ ਜਿਹੜੇ ਵਾਅਦੇ ਕਰਕੇ ਲੋਕਾਂ ਦੇ ਵਿੱਚ ਆਇਆ ਸੀ, ਇਹ ਉਹਨਾਂ ਤੇ ਖਰਾ ਨਹੀਂ ਉਤਰਿਆ।
ਕਹਿੰਦੇ ਸੀ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਬਣੀ ਪਈ ਹੈ, ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦਿੱਤਾ ਜਾ ਸਕਦਾ ਜੇ ਚੰਨੀ ਚਾਹੇ, ਉਦੋਂ ਚੰਨੀ ਸੀਐਮ ਸੀ।
ਹਾਂ,
ਹੁਣ ਚੌਵੀ ਮਹੀਨੇ ਛੱਡੋ, ਕਿੰਨੇ ਮਹੀਨੇ ਜਿਹੜੇ ਲੰਘ ਚੁੱਕੇ ਆ।
ਕਿੰਨੇ ਮਹੀਨੇ bhagwant mann ਨਹੀਂ ਕਰਦਾ।
ਸਾਡੇ ਨਾਲ faridkot ਤੋਂ MP ਸਰਦਾਰ sarabjit singh khalsa ਨੇ, ਉਹਨਾਂ ਦੇ ਨਾਲ ਗੱਲਬਾਤ ਪੰਜਾਬ ਦੇ ਬਹੁਤ ਸਾਰੇ ਇਸ਼ੂਆਂ ਤੇ ਕਰਨੀ ਹੈ, ਖਾਸ ਕਰਕੇ ਅਕਾਲੀ ਦਲ ਵਰਸਸ ਜਿਹੜਾ ਉਹਨਾਂ ਦਾ ਮਾਮਲਾ ਚੱਲ ਰਿਹਾ, ਸਾਰੀ ਗੱਲਬਾਤ ਕਰਾਂਗੇ। ਮੈਂ ਪਹਿਲਾਂ ਸਵਾਗਤ ਕਰਦਾ ਭਾਈ ਸਾਹਿਬ, ਸਵਾਗਤ ਹੈ ਜੀ।
ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਹਿਬ, ਸਭ ਠੀਕ ਹੈ ਜੀ?
ਬਿਲਕੁਲ ਠੀਕ ਠਾਕ ਜੀ।
ਸਭ ਤੋਂ ਪਹਿਲਾਂ ਇਹੀ ਸਵਾਲ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਅਸੀਂ ਕਰ ਰਹੇ ਹਾਂ, ਨਵਾਂ ਅਕਾਲੀ ਦਲ ਬਣਾਉਣ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ ਵਲਟੋਹਾ ਹੋਰਾਂ ਦੇ ਵੱਲੋਂ। ਉਹ ਕਹਿੰਦੇ ਕਿ ਇਹੀ sarabjit khalsa faridkot ਤੋਂ ਟਿਕਟ ਮੰਗਣ ਦੇ ਲਈ ਸੁਖਬੀਰ ਸਿੰਘ ਬਾਦਲ ਕੋਲੇ ਗਏ, ਫਿਰ ਖਡੂਰ ਸਾਹਿਬ ਜਿਹੜੀ ਟਿਕਟ ਲੜਨ ਦੇ ਲਈ ਤਿਆਰ ਸੀਗੇ ਅਕਾਲੀ ਦਲ ਵੱਲੋਂ, ਅੱਜ ਕਹਿੰਦੇ ਉਹਨਾਂ ਨੂੰ ਉਹੀ ਅਕਾਲੀ ਦਲ, ਉਹੀ ਸੁਖਬੀਰ ਬਾਦਲ ਮਾੜਾ ਲੱਗਣ ਲੱਗ ਗਿਆ।
ਦੇਖੋ ਜੀ, ਪਹਿਲਾਂ ਗੱਲ ਜ਼ਰੂਰ ਚੱਲੀ ਸੀ ਮੈਨੂੰ ਟਿਕਟ ਦੇਣ ਦੀ, ਪਰ ਮਤਲਬ ਮੇਰੇ ਬੰਦਿਆਂ ਨੇ, ਜਿਹੜੇ ਮੇਰੇ ਹੱਕ ਵਾਲੇ ਬੰਦੇ ਆ ਅਕਾਲੀ ਦਲ ਦੇ ਵਿੱਚ, ਉਹਨਾਂ ਨੇ ਅਪਰੋਚ ਕੀਤਾ ਤੇ ਮੈਂ ਨਹੀਂ, ਇਹਨਾਂ ਨੇ ਮੰਨੇ ਇਹ।
ਹੂੰ ਹੂੰ
ਫਿਰ ਬਾਅਦ ਦੇ ਵਿੱਚ ਚੰਦੂ ਮਾਜਰਾ ਸਾਹਿਬ ਨੇ ਸੁਖਬੀਰ ਨੂੰ ਕਿਹਾ ਬਈ ਇਹਨੂੰ ਖਡੂਰ ਸਾਹਿਬ ਤੋਂ ਟਿਕਟ ਦੇ।
ਚੰਦੂ ਮਾਜਰਾ ਨੇ ਜਾਂ ਵਿਰਸਾ ਸਿੰਘ ਵਲਟੋਹਾ ਨੇ?
ਚੰਦੂ ਮਾਜਰਾ ਨੇ।
ਉਹ ਕਹਿੰਦੇ ਮੇਰੀ ਸਰਬਜੀਤ ਖਾਲਸਾ ਉਹਨਾਂ ਤੇ ਪਤਾ।
ਨਹੀਂ ਨਹੀਂ, ਮੈਂ ਤੁਹਾਨੂੰ ਪੂਰੀ ਗੱਲ ਦੱਸਦਾ। ਚੰਦੂ ਮਾਜਰਾ ਸਾਹਿਬ ਨੇ ਕਿਹਾ ਬਈ ਤੁਸੀਂ ਇਹਨੂੰ ਉੱਥੋਂ ਟਿਕਟ ਦਿਓ, ਤੇ ਇੱਕ ਥਾਂ ਤੇ ਫਿਰ ਮੇਰਾ ਸੁਖਬੀਰ ਦਾ ਆਹਮਣਾ ਸਾਹਮਣਾ ਹੋ ਗਿਆ, ਮਿਲ ਮਿਲ ਗਏ, ਤੇ ਇਹ ਮੈਨੂੰ ਕਹਿੰਦਾ ਜੀ ਨਹੀਂ ਅਸੀਂ ਚੰਦੂ ਬਜੀ, ਉਹਨਾਂ ਨੇ ਕਿਹਾ ਸੀ ਨਾ ਵੀ ਮਿਲਣੇ ਨੂੰ, ਤੇ ਮਿਲ ਕੇ ਕਹਿੰਦਾ ਜੀ ਉਹ ਤਾਂ ਜਨਰਲ ਸੀਟ ਹੈ,
ਅੱਛਾ, ਮੀਟਿੰਗ ਹੋਈ ਤੁਹਾਡੀ? ਹੂੰ ਹੂੰ
ਵੀ ਤੁਸੀਂ ਕਿਵੇਂ ਲੜ ਸਕਦੇ ਹੋ? ਮੈਂ ਕਿਹਾ ਠੀਕ ਹੈ ਜੀ, ਗੱਲ ਨਿਬੜੀ ਹੈ ਨਾ, ਗੱਲ ਖਤਮ।
ਹੂੰ ਹੂੰ
ਬਾਅਦ ਦੇ ਵਿੱਚ ਆ ਗਿਆ ਅੰਮ੍ਰਿਤਪਾਲ, ਉੱਥੇ ਮੇਰੇ ਮਗਰ ਪੈ ਗਏ, ਕਹਿੰਦੇ ਜੀ ਤੁਸੀਂ ਲੜੋ, ਤੁਸੀਂ ਲੜੋ।
ਹੂੰ ਹੂੰ
ਮੈਂ ਕਿਹਾ ਜੀ ਹੁਣ ਕੀ ਹੋ ਗਿਆ?
ਅੱਛਾ। ਹੂੰ
ਕੱਲ੍ਹ ਤੱਕ ਤਾਂ ਤੁਸੀਂ ਕਹਿੰਦੇ ਸੀ ਬਈ ਉਹ ਜਨਰਲ ਸੀਟ ਹੈ ਵੀ ਤੁਸੀਂ ਲੜ ਨਹੀਂ ਸਕਦੇ, ਤੇ ਅੱਜ ਹੁਣ ਮੈਂ ਹੁਣ ਮੈਨੂੰ ਕੀ ਹੋ ਗਿਆ, ਹੁਣ ਮੇਰੇ ਪਿੱਛੇ ਕਿਉਂ ਪੈ ਗਏ?
ਹੂੰ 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 ਬਿਲਕੁਲ ਠੀਕ।
ਮੈਨੂੰ ਇੰਨੇ ਫੋਨ ਕੀਤੇ ਵਿਰਸਾ ਸਿੰਘ ਵਲਟੋਹੇ ਨੇ, ਇੰਨੇ ਫੋਨ ਕੀਤੇ, ਐਲਾਨ ਕਰਨ ਤੋਂ ਪੰਜ ਮਿੰਟ ਪਹਿਲਾਂ ਵੀ ਮੈਨੂੰ ਕਾਲ ਕੀਤੀ, ਕਹਿੰਦੇ ਜੀ ਤੁਸੀਂ ਇਲੈਕਸ਼ਨ ਲੜੋਗੇ? ਮੈਂ ਕਿਹਾ ਜੀ ਮੈਂ ਨਹੀਂ ਲੜਦਾ। ਮੈਂ ਕਿਹਾ ਪਹਿਲਾਂ ਜੇ ਤੁਸੀਂ ਹਾਂ ਕਰ ਦਿੰਦੇ ਫਿਰ ਮੈਂ ਸ਼ਾਇਦ ਹਾਂ ਕਰ ਦਿੰਦਾ, ਲੜ ਲੈਂਦਾ। ਮੈਂ ਕਿਹਾ ਉੱਥੇ ਕੌਮ ਦਾ ਨੁਮਾਇੰਦਾ ਆ ਗਿਆ, ਮੈਂ ਕੌਮ ਦੇ ਵਿੱਚ ਮਤਲਬ ਪਾੜ ਨਹੀਂ ਪਾਉਣਾ ਚਾਹੁੰਦਾ, ਹੈ ਨਾ ਬਈ।
ਨਹੀਂ, ਹੁਣ ਤੁਹਾਡਾ ਰੌਲਾ ਸੁਖਬੀਰ ਦੇ ਨਾਲ ਟਿਕਟ ਦਾ ਹੈ ਜਾਂ ਸਿਧਾਂਤਾਂ ਦਾ?
ਹੁਣ ਤਾਂ ਸਿਧਾਂਤਾਂ ਦਾ ਹੀ ਹੈ ਜੀ।
ਨਹੀਂ, ਜੇ ਉਹ ਟਿਕਟ ਦੇ ਦਿੰਦੇ ਤੁਹਾਨੂੰ ਫਿਰ?
ਨਹੀਂ, ਉਹ ਉਹ ਕਿੱਥੇ ਟਿਕਟ ਦੇ ਦਿੰਦੇ ਜੀ, ਕਿਹੋ ਜਿਹੀਆਂ ਗੱਲਾਂ ਕਰਦੇ। ਉਹਨਾਂ ਨੇ ਕਦੇ ਕੌਮੀ ਸ਼ਹੀਦਾਂ ਦੇ ਪਰਿਵਾਰ ਨੂੰ ਕਦੇ ਸ਼੍ਰੋਮਣੀ ਕਮੇਟੀ ਦੀ ਟਿਕਟ ਨਹੀਂ ਦਿੱਤੀ। ਇਹ ਤਾਂ ਗੱਲ ਇਹ ਹੁੰਦੀ ਹੈ ਜੀ, ਜਿਹੜੇ ਨਾ ਸਾਡੇ ਹੱਕ ਦੇ ਲੀਡਰ ਹੈ, ਮਤਲਬ ਬੰਨੇ ਆ ਅਕਾਲੀ ਦਲ 'ਚੋਂ, ਵਿਚਾਰੇ ਹਰੇਕ ਵਾਰੀ ਜ਼ੋਰ ਲਾਉਂਦੇ ਆ ਜੀ ਇਹਨਾਂ ਦੀ ਕੁਰਬਾਨੀ ਹੈ, ਇਹਨਾਂ ਨੂੰ ਟਿਕਟ ਦਿਓ, ਪਰ ਬਾਦਲ ਪਰਿਵਾਰ ਨੇ ਕਦੀ ਹਾਮੀ ਨਹੀਂ ਭਰੀ।
faridkot ਦੀ ਵੀ ਗੱਲ ਚੱਲੀ ਸੀ ਤੁਹਾਡੀ ਅਕਾਲੀ ਦਲ ਦੇ ਨਾਲ, ਇਹ ਤਾਂ ਫਿਰ ਐਸਸੀ ਸੀ।
ਹਾਂਜੀ, ਗੱਲ ਗੱਲ ਹਾਂ ਬਹੁਤ ਗੱਲ ਚ ਮੈਂ ਕਿਹਾ ਜੀ ਮੱਖਣ ਨੇ ਬਹੁਤ ਜ਼ੋਰ ਲਾਇਆ,
ਹੂੰ ਤੋਤਾ ਸਿੰਘ ਦੇ ਬੇਟੇ ਨੇ
ਬਹੁਤ ਜੀ ਜ਼ੋਰ ਲਾਇਆ ਬਈ ਤੁਸੀਂ ਦਿਓ ਟਿਕਟ, ਪਰ ਨਹੀਂ ਮੰਨਦੇ ਇਹ, ਕਹਿੰਦੇ ਵੀ ਇਹ ਕੁਰਬਾਨੀ ਵਾਲੇ ਪਰਿਵਾਰ ਹੈ, ਇਹਨਾਂ ਨੂੰ ਅਸੀਂ ਦੇਣੀ ਨਹੀਂ।
ਕੀ ਕਹਿੰਦੇ ਫਿਰ, ਕੀ ਕਹਿੰਦੇ?
ਇਹ ਕਹਿੰਦੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਤਾਂ ਅਸੀਂ ਨੇੜੇ ਵੀ ਨਹੀਂ ਲਾਉਣਾ।
ਖਾਲਸਾ ਜੀ, ਇਹੀ ਸਵਾਲ ਖੜਾ ਹੁੰਦਾ ਹੈ, ਉਹਨਾਂ ਨੇ ਜੋ ਕੀਤਾ ਤੁਹਾਡੇ ਸਾਹਮਣੇ ਤੁਸੀਂ ਦੱਸ ਹੀ ਰਹੇ ਹੋ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਉਹੀ ਇਲਜ਼ਾਮ ਲਾ ਰਹੇ ਆ ਕਿ ਅੱਜ ਤੁਸੀਂ ਕਹਿ ਰਹੇ ਹੋ ਕਿ ਆਪਾਂ ਅਕਾਲੀ ਦਲ ਇਹਨਾਂ ਦੇ ਚੰਗੁਲ ਤੋਂ ਛਡਾਉਣਾ, ਐਸਜੀਪੀਸੀ ਇਹਨਾਂ ਦੇ ਚੰਗੁਲ ਤੋਂ ਛਡਾਉਣੀ ਆ, ਉਹੀ ਸੁਖਬੀਰ ਤੋਂ ਤੁਸੀਂ ਅਕਾਲੀ ਦਲ ਦੀ ਟਿਕਟ ਭਾਲਦੇ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਕਿੱਥੇ ਮੰਗੀ ਜੀ?
ਹੂੰ
ਮੈਂ ਨਹੀਂ ਕਦੀ ਵੀ ਕਿਹਾ, ਮੱਖਣ ਨੇ ਕਿਹਾ ਤੇ ਚੰਦੂ ਮਾਜਰਾ ਸਾਹਿਬ ਨੇ ਕਿਹਾ ਹੈ।
ਹੂੰ ਹੁਣ ਹੂੰ
ਮੈਂ ਨਹੀਂ ਕਦੀ ਵੀ ਕਿਹਾ। ਇਹ ਤਾਂ ਮੇਰਾ ਕਿਤੇ ਆਹਮਣਾ ਸਾਹਮਣਾ ਹੋ ਗਿਆ ਸੁਖਬੀਰ ਦਾ ਜੀ।
ਹੂੰ
ਮੈਨੂੰ ਕਈ ਵਾਰੀ ਨਾ ਕਿਸੇ ਦੀ ਗੱਲ ਮੰਨਣੀ ਪੈ ਜਾਂਦੀ ਹੈ ਜੀ, ਬੰਦੇ ਦੀ ਗੱਲ ਆਪਾਂ ਨਹੀਂ ਉਹਨਾਂ ਨੂੰ ਕਹਿ ਸਕਦੇ ਜਦੋਂ ਬੰਦਾ ਆਪਣੇ ਤੋਂ ਵੱਡਾ ਹੋਵੇ।
ਮੰਨਣੀ ਪੈਂਦੀ ਹੈ। ਹੂੰ ਹੂੰ ਹੂੰ
ਤੇ ਹੁਣ ਮੇਰੇ ਬਾਰ-ਬਾਰ ਅਗਲਾ ਕਵੇ ਨਾ ਕਈ ਵਾਰੀ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਹੈ ਜੀ। ਇੱਕ ਵਾਰੀ ਗੱਲ ਕੀ ਹੋਈ ਮੈਂ ਤੁਹਾਨੂੰ ਦੱਸ ਦਿੰਦਾ ਬਈ, ਗੱਲ ਇਹ ਹੋਈ ਬਈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਆ ਗਏ
ਹੂੰ
ਤੇ ਸੇ ਉਹ ਜਿਹੜੇ ਉੱਧਰੋਂ ਹੈ ਮਾਝੇ ਦੇ ਲੀਡਰ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਬਈ ਜੀ ਸਤਵੰਤ ਸਿੰਘ ਦਾ ਪਰਿਵਾਰ ਆਪਣੇ ਨਾਲ ਬਹੁਤ ਦੇਰ ਤੋਂ ਹੈ, ਬਈ ਤੁਸੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਟਿਕਟ ਦੇ ਦਿਓ।
ਹੂੰ
ਪ੍ਰਕਾਸ਼ ਸਿੰਘ ਬਾਦਲ ਦਾ ਜਵਾਬ ਸੀ ਬਈ ਇਹਨਾਂ ਪਰਿਵਾਰਾਂ ਦੀ ਗੱਲ ਨਾ ਕਰੋ, ਹੋਰ ਦੱਸੋ, ਹੋਰ ਜਿਹਨੂੰ ਦੇਣੀ ਆ ਹੋਰ ਨੂੰ ਮੈਂ ਤੁਹਾਡੇ ਕਹੇ ਤੇ ਦੇ ਦਿੰਦਾ, ਇਹਨਾਂ ਪਰਿਵਾਰਾਂ ਨੂੰ ਟਿਕਟ ਨਹੀਂ ਮੈਂ ਦੇਣੀ।
ਅੱਛਾ, ਉਹ ਕਿਉਂ?
ਬਸ ਨਹੀਂ ਦੇਣੀ ਜੀ, ਮਰਜ਼ੀ ਹੈ।
ਹੂੰ ਹੂੰ
ਸੈਂਟਰ ਦੇ ਕਹੇ ਤੇ ਚੱਲਦੇ ਆ ਨਾ ਬਈ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੇ ਤਾਂ ਪ੍ਰਕਾ ਆਹ ਪ੍ਰਕਾਸ਼ ਸਿੰਘ ਬਾਦਲ ਨੇ ਸਾਡੀ ਮਾਤਾ ਦੇ ਖਿਲਾਫ ਵੀ ਆਪਣਾ ਕੈਂਡੀਡੇਟ ਖੜ੍ਹਾ ਕੀਤਾ ਸੀ, ਸਾਡੇ ਦਾਦਾ ਜੀ ਦੇ ਖਿਲਾਫ ਵੀ ਆਪਣਾ ਕੈਂਡੀਡੇਟ ਖੜ੍ਹਾ ਕੀਤਾ ਸੀ।
ਹੂੰ ਹੂੰ
ਇਹ ਤਾਂ ਕੌਮ ਪਤਾ ਨਹੀਂ ਇਹਨਾਂ ਨੂੰ ਇਹਨੂੰ ਕਿਵੇਂ, ਸਿਰਫ ਇਹ ਗੱਲ ਸੀਗੀ ਬਈ ਕੋਈ ਹੋਰ ਲੀਡਰ ਨਹੀਂ ਸੀ ਕੌਮ ਦਾ, ਤਾਂ ਕੌਮ ਇਹਨਾਂ ਦੇ ਮਗਰ ਤੁਰ ਪਈ। ਮੈਨੂੰ ਨਹੀਂ ਲੱਗਦਾ ਇਹਨਾਂ 'ਚ ਕੋਈ ਕੁਆਲਿਟੀ ਸੀਗੀ। ਇਹ ਹਮੇਸ਼ਾ ਕੌਮ ਦਾ ਨੁਕਸਾਨ ਕਰਨ ਵਾਲੇ ਬੰਦੇ ਆ, ਔਰ ਇਹਨਾਂ ਨੇ ਕੀਤਾ ਹੈ।
ਹੂੰ
ਇਹਨਾਂ ਨੇ ਸਿੱਖ ਵੋਟ ਨੂੰ ਸੱਚੇ ਸੌਦੇ ਵਾਲੇ ਦੀ ਵੋਟ ਲੈਣ ਦੇ ਪਿੱਛੇ ਕੌਮ ਨੂੰ ਦਾਅ ਤੇ ਲਾਤਾ। ਇਹ ਉਹ ਪਰਿਵਾਰ ਹੈ,
ਹੂੰ ਹੂੰ
ਸਿਰਫ ਸੌਦੇ, ਸੱਚੇ ਸੌਦੇ ਦੀ ਵੋਟਾਂ ਵਾਸਤੇ ਇਹਨਾਂ ਨੇ ਕੌਮ ਦਾ ਦਾਅ ਖੇਡਤਾ ਤੇ ਕੌਮ ਇਹਨਾਂ ਨੂੰ ਪਛਾਣ ਗਈ ਹੈ ਹੁਣ।
ਹੂੰ ਹੂੰ ਹੁਣ ਇਹ ਉੱਥੇ ਜਦੋਂ ਤੁਸੀਂ ਵੀ ਰੱਖੜ ਪੁੰਨਿਆਂ ਦੇ ਉੱਪਰ ਜਿਹੜਾ ਪ੍ਰੋਗਰਾਮ ਕੀਤਾ, ਉੱਥੇ ਜਾ ਕੇ ਤੁਸੀਂ ਐਲਾਨ ਕੀਤਾ ਕਿ ਅੰਮ੍ਰਿਤਪਾਲ ਨੂੰ ਨਾਲ ਲੈ ਕੇ ਹੋਰ ਜਿਹੜੇ ਲੋਕ ਨੇ ਨਾਲ ਲੈ ਕੇ ਦੋ ਹਜ਼ਾਰ ਸਤਾਈ ਤੱਕ ਜਿਹੜੀ ਉਹਦੀ ਤਿਆਰੀ ਕਰ ਰਹੇ ਹਾਂ, ਦੋ ਹਜ਼ਾਰ ਸਤਾਈ 'ਚ ਸਰਕਾਰ ਵੀ ਬਣਾਵਾਂਗੇ, ਐਸਜੀਪੀਸੀ ਦੀਆਂ ਚੋਣਾਂ ਵੀ ਲੜਾਵਾਂਗੇ, ਉਹਦੀ ਕੀ ਰਣਨੀਤੀ ਹੈ ਤੁਹਾਡੀ?
ਬਿਲਕੁਲ। ਉਹ ਹਲੇ ਕੋਈ ਰਣਨੀਤੀ ਨਹੀਂ ਹੈ ਜੀ, ਐਵੇਂ ਤੁਹਾਨੂੰ ਕਹਾਂ, ਹਲੇ ਤਾਂ ਅਸੀਂ ਪਿੰਡਾਂ 'ਚ ਹੀ ਜਾਂਦੇ ਹਾਂ, ਹਰੇਕ ਥਾਂ 'ਤੇ ਪ੍ਰੋਗਰਾਮ ਕਰਦੇ ਹਾਂ, ਬਸ ਲੋਕਾਂ ਨਾਲ ਤਾਲਮੇਲ ਹੀ ਵਧਾ ਰਹੇ ਹਾਂ।
ਇੱਕ ਉਹਨਾਂ ਨੇ ਬੰਦੀ ਸਿੰਘ ਜਿਹੜੇ ਖਹਿੜਾ ਸਾਹਿਬ ਲੈ ਕੇ ਗਏ ਉਹ ਨਾਲ, ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਤੇ, ਕਹਿੰਦੇ ਕਿ ਸਾਡੇ ਨਾਮ ਦੇ ਉੱਪਰ ਸਿਆਸਤਾਂ ਹੋ ਰਹੀਆਂ ਨੇ, ਕਹਿੰਦੇ ਕਿ ਅੰਮ੍ਰਿਤਪਾਲ ਹਲੇ ਕੱਲ੍ਹ ਜੇਲ੍ਹ ਦੇ ਵਿੱਚ।
ਹਾਂਜੀ। ਤੇ ਪ੍ਰਕਾਸ਼ ਦੇ ਆਹ ਸੁਖਬੀਰ ਵੀ ਤਾਂ ਸਿਆਸਤ ਹੀ ਕਰਦਾ ਹੈ। ਅੱਜ ਤੱਕ ਇਹਨੇ ਕਿਹੜਾ ਸ਼ਹੀਦ ਪਰਿਵਾਰ ਆਪਣੀ ਸਟੇਜ ਤੋਂ ਬੋਲਣ ਦਿੱਤਾ ਹੈ?
ਹੂੰ
ਸਿਰਫ ਹੁਣ ਇਹਦੀਆਂ ਕਲਾੜੀ ਦੇ ਬੇਲਣੇ 'ਚ ਬਾਹਾਂ ਆਈਆਂ ਹੋਈਆਂ ਤਾਂ ਇਹ ਉਹ ਉਹਨਾਂ ਪਰਿਵਾਰਾਂ ਨੂੰ, ਸ਼ਹੀਦ ਪਰਿਵਾਰਾਂ ਨੂੰ ਜਾਂ ਬੰਦੀ ਸਿੰਘਾਂ ਨੂੰ ਆਪਣੀ ਸਟੇਜ ਤੋਂ ਬੋਲਣ ਦਿੱਤਾ ਹੈ।
ਹੂੰ ਹੂੰ
ਅੱਜ ਮੁੱਦਾ ਬਣ ਗਿਆ ਇਹ। ਨਹੀਂ, ਅੱਜ ਤੋਂ ਪਹਿਲਾਂ ਦੱਸੋ ਇਹਨੇ ਕਦੋਂ ਕਿਹਾ ਹੈ? ਮੈਨੂੰ ਤੁਸੀਂ ਇੱਕ ਸ਼ਹੀਦ ਪਰਿਵਾਰ ਦੱਸ ਦਿਓ। ਅਸੀਂ ਤਾਂ ਚਲੋ ਸਮਝ ਲਓ ਵੀ ਨਿਕੰਮੇ ਆ, ਹੋਰ ਦੱਸ ਲਓ, ਬਾਕੀ ਤਾਂ ਕੰਮ ਵਾਲੇ ਐ, ਬਾਕੀ ਤਾਂ ਸੂਝਵਾਨ ਹੈ, ਹੋਰ ਨੂੰ ਵੀ ਟਿਕਟ ਦੇ ਦਿੰਦਾ ਕਿਸੇ ਨੂੰ, ਸ਼੍ਰੋਮਣੀ ਕਮੇਟੀ ਦੀ ਦੇ ਦਿੰਦਾ, ਨਹੀਂ ਦਿੱਤੀ।
ਹੂੰ ਹੂੰ ਉਹ ਕਹਿੰਦੇ ਕਿ ਅਸੀਂ ਕੌਂਕੇ ਦੇ ਕੌਂਕੇ ਸਾਹਿਬ ਦੇ ਪਰਿਵਾਰ ਨੂੰ ਕਿਹਾ ਸੀ, ਉਹ ਕਹਿੰਦੇ ਕਿ ਕੌਂਕੇ ਸਾਹਿਬ ਜਾਂਦੇ ਜਾਂਦੇ ਮਨਾ ਕਰਕੇ ਗਏ ਸੀ, ਅਸੀਂ ਇਸ ਕਰਕੇ ਨਹੀਂ ਲੜ ਰਹੇ।
ਕੌਂਕੇ ਸਾਹਿਬ ਇਹਨਾਂ ਨੇ ਤਾਂ ਹੁਣ ਕਿਹਾ ਭਾਜੀ, ਜਦੋਂ ਡੁੱਬਦੀ ਸੀ ਬੇੜੀ,
ਹੂੰ ਪਹਿਲਾਂ ਨਹੀਂ ਕੀਤਾ।
ਜਦੋਂ ਬੇੜੀ ਡੁੱਬਦੀ ਹੈ ਇਹਨਾਂ ਨੇ ਉਦੋਂ ਕਿਹਾ। ਮੈਨੂੰ ਪਤਾ ਇਸ ਵਾਰੀ ਕੌਂਕੇ ਸਾਹਿਬ ਨੂੰ ਵੀ ਕਿਹਾ ਹੈ, ਬੀਬੀ ਖਾਲੜਾ ਦੇ ਮਗਰ ਵੀ ਸੀ, ਮੇਰੇ ਮਗਰ ਵੀ ਸੀ ਬਈ ਲੜ ਲਓ।
ਹੁਣ ਹੁਣ ਇੱਕ ਚੀਜ਼ ਇਹ ਕਹਿ ਰਹੇ ਆ ਕਿ ਬੰਦੀ ਸਿੰਘ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਹਿੰਦੇ ਕਿ ਉਹਨਾਂ ਦੀ ਮੰਗ ਹੁਣ ਪਿੱਛੇ ਰਹਿ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹਲੇ ਕੁਝ ਹੀ ਸਮਾਂ ਹੋਇਆ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਗਏ ਨੂੰ, ਉਹਨਾਂ ਦੀ ਮੰਗ ਅੱਗੇ ਰੱਖੀ ਜਾ ਰਹੀ ਹੈ,
ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਸਿੰਘ ਹੈ ਨਾ, ਉਹ ਨਿਰਦੋਸ਼ ਹੈ।
ਤੇ ਬਾਕੀ ਜਿਹੜੇ ਬੰਦੀ ਸਿੰਘ
ਉਹ ਤਾਂ ਚਲੋ ਪਹਿਲਾਂ ਉਹ ਕਨਵਿਕਟਡ ਰਹੇ ਸੀ ਹੈ ਨਾ ਬਈ, ਉਹਨਾਂ ਨੂੰ ਤਾਂ ਸਜ਼ਾ ਹੋਈ ਸੀ ਕਿਸੇ ਨਾ ਕਿਸੇ ਗੱਲ ਕਰਕੇ। ਅੰਮ੍ਰਿਤਪਾਲ ਸਿੰਘ ਨਿਰਦੋਸ਼ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ।
ਹੂੰ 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 ਜੀ
ਉਹਨੂੰ ਬਿਨਾਂ ਕਿਸੇ ਦੋਸ਼ ਤੋਂ ਅੰਦਰ ਰੱਖਣਾ ਗਲਤ ਹੈ। ਬਾਕੀ ਜਿਹੜੇ ਬੰਦੀ ਸਿੰਘ ਹੈ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਹੈ, ਉਹਨਾਂ ਨੂੰ ਵੀ ਅੰਦਰ ਰੱਖਣਾ ਗਲਤ ਹੈ। ਮੈਂ ਦੋ ਵਾਰੀ ਐਚ ਐਮ ਤੋਂ, ਹੋਮ ਮਿਨਿਸਟਰ ਤੋਂ ਟਾਈਮ ਮੰਗਿਆ, ਮੈਨੂੰ ਟਾਈਮ ਦੇ ਦਿੱਤਾ ਗਿਆ ਪਰ ਮਿਲਾਇਆ ਨਹੀਂ ਗਿਆ।
ਅੱਛਾ, ਉਹ ਕਿਉਂ?
ਮਰਜ਼ੀ ਉਹਨਾਂ ਦੀ ਜੀ।
ਗੱਲਬਾਤ ਤੁਸੀਂ ਪਹਿਲਾਂ ਦੱਸਦੀ ਸੀ ਵੀ ਮੈਂ ਤੁਹਾਡੇ ਨਾਲ ਕਿਹੜੇ ਵਿਸ਼ੇ ਤੇ ਗੱਲਬਾਤ ਕਰਨੀ ਹੈ।
ਬਿਲਕੁਲ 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 ਜੀ। ਮੈਂ ਪਾਰਲੀਮੈਂਟ ਵਿੱਚ ਗਿਆ, ਮੈਨੂੰ ਹਾਲੇ ਤੱਕ ਬੋਲਣ ਦਾ ਟਾਈਮ ਨਹੀਂ ਦਿੱਤਾ।
ਹੂੰ
ਮੈਂ ਆਪਣੀ ਪਰਚੀ ਦੇਤੀ, ਸਲਿੱਪ ਦੇਤੀ ਲਿਖ ਕੇ ਨਾਮ ਦੀ। ਬੰਦਾ ਦੁਬਾਰਾ ਆਇਆ, ਕਹਿੰਦਾ ਜੀ ਦੱਸੋ ਕਿਸ ਤੇ ਬੋਲਣਾ? ਮੈਂ ਕਿਹਾ ਬੰਦੀ ਸਿੰਘ ਤੇ ਅੰਮ੍ਰਿਤਪਾਲ। ਮੈਂ ਦੋ ਘੰਟੇ ਬੈਠਾ ਰਿਹਾ, ਮੈਨੂੰ ਟਾਈਮ ਨਹੀਂ ਦਿੱਤਾ।
ਹੂੰ
ਉਸ ਤੋਂ ਬਾਅਦ ਜਦੋਂ ਅਗਲੇ ਦਿਨ ਅਗਲੇ ਦਿਨ ਮੈਂ ਆਪ ਗਿਆ, ਉਹਨਾਂ ਸਲਿੱਪ ਦੇਖਦੇ ਸਾਰ ਹੀ ਕਹਿੰਦਾ ਜੀ ਨਹੀਂ, ਤੁਸੀਂ ਨਹੀਂ ਬੋਲ ਸਕਦੇ ਇਸ ਤੇ।
ਹੂੰ ਹੂੰ ਹੂੰ
ਮੈਂ ਕਿਹਾ ਕਿਉਂ? ਕਹਿੰਦਾ ਜੀ ਇਹ ਕੰਟਰੋਵਰਸ਼ੀਅਲ ਮੈਟਰ ਹੈ, ਇਸ ਤੇ ਤੁਸੀਂ ਨਹੀਂ ਬੋਲ ਸਕਦੇ। ਇਸ ਦੇ ਉੱਤੇ ਬੋਲਣਾ ਹੈ ਤਾਂ ਤੁਸੀਂ ਜ਼ੀਰੋ ਆਵਰ ਦੇ ਵਿੱਚ ਜੇ ਤੁਹਾਨੂੰ ਚਾਂਸ ਮਿਲਦਾ ਹੈ ਤਾਂ ਤੁਸੀਂ ਬੋਲ ਸਕਦੇ ਹੋ, ਜਾਂ ਹਾਊਸ ਦੇ ਵਿੱਚ ਡਿਬੇਟ ਚੱਲਦੀ ਹੋਵੇ ਤਾਂ ਬੋਲ ਸਕਦੇ ਹੋ, ਵੈਸੇ ਤੁਸੀਂ ਇਸ ਤੇ ਨਹੀਂ ਬੋਲ ਸਕਦੇ।
ਅੱਛਾ, ਉਹਨਾਂ ਨੇ ਸਾਫ਼ ਜਵਾਬ ਦਿੱਤਾ।
ਸਾਫ਼ ਜਵਾਬ ਦਿੱਤਾ ਵੀ ਇਹ ਕੰਟਰੋਵਰਸ਼ੀਅਲ ਮੈਟਰ ਹੈ, ਤੁਸੀਂ ਨਹੀਂ ਬੋਲ ਸਕਦੇ।
ਹੂੰ ਹੁਣ ਇੱਕ ਬਹੁਤ ਜ਼ਿਆਦਾ ਆਪਾਂ ਦੇਖਿਆ ਕਿ ਤੁਹਾਡੇ ਹੀ ਹਲਕੇ ਦਾ ਜਿਹੜਾ ਮੈਟਰ ਬੇਅਦਬੀਆਂ ਦਾ, ਗੋਲੀ ਕਾਂਡ ਦਾ ਜਿਹੜਾ ਉਹ ਮਸਲਾ, ਉਹ ਹੁਣ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਵੀ ਜਿਹੜੇ ਉਹ ਚਲੇ ਗਏ ਹੈਗੇ ਆ। ਸਰਕਾਰ ਨੇ ਇਹਨੇ ਬਹੁਤ ਵੱਡੇ ਵੱਡੇ ਵਾਅਦੇ ਦਾਅਵੇ ਕੀਤੇ ਸੀ ਕਿ ਅਸੀਂ ਚੌਵੀ ਘੰਟਿਆਂ 'ਚ ਇਨਸਾਫ ਦਿਵਾਵਾਂਗੇ। ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਆਏ। ਕੁੰਵਰ ਵਿਜੇ ਪ੍ਰਤਾਪ ਅੱਜ ਤੱਕ ਇਸ ਦੀ ਲੜਾਈ ਲੜ ਰਹੇ ਆ ਸਰਕਾਰ ਦੇ ਵਿੱਚ ਬੈਠੇ ਵੀ, ਉਹਨਾਂ ਨੇ ਹੁਣ ਵੀ ਟਾਈਮ ਮੰਗਿਆ ਕਿ ਵਿਧਾਨ ਸਭਾ ਦੇ ਵਿੱਚ ਇੱਕ ਆਪਾਂ
ਨਹੀਂ ਨਹੀਂ ਜੀ, ਇਹ ਐਕਚੁਅਲੀ ਨਾ ਜਿਹੜਾ ਵੀ ਸਿੱਖ ਪੰਥ ਨੂੰ ਜਾਂ ਸਿੱਖ ਜਵਾਨੀ ਨੂੰ ਬਚਾਉਣਾ ਚਾਹੁੰਦਾ ਜਾਂ ਸਿੱਖਾਂ ਦੇ ਹੱਕਾਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ, ਉਹਨੂੰ ਹਮੇਸ਼ਾ ਦੱਬਿਆ ਗਿਆ।
ਹੂੰ
ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਸੱਚਾ ਇਨਸਾਨ ਹੈ, ਸੱਚਾ ਬੰਦਾ ਹੈ, ਉਹਨੂੰ ਜਾਣ ਕੇ ਦਬਾਇਆ ਜਾ ਰਿਹਾ।
ਹੂੰ
ਉਹ ਜਿਹੜੀ ਰਿਪੋਰਟ ਪੇਸ਼ ਕਰਦਾ ਹੈ, ਐਕਚੁਅਲੀ ਜਿਹੜਾ bhagwant mann ਹੈ, ਇਹ ਜਿਹੜੇ ਵਾਅਦੇ ਕਰਕੇ ਲੋਕਾਂ ਦੇ ਵਿੱਚ ਆਇਆ ਸੀ, ਇਹ ਉਹਨਾਂ ਤੇ ਖਰਾ ਨਹੀਂ ਉਤਰਿਆ,
ਹੂੰ ਬਿਲਕੁਲ। ਇਹਨਾਂ ਨੇ ਕਿਹਾ ਸੀ ਕਿ ਕੁਮਰ ਕਹਿੰਦੇ ਸੀ
ਇਹ ਮੁੱਕਰ ਗਿਆ ਉਹ ਗੱਲਾਂ ਨੂੰ। ਇਹ ਆਮ ਆਦਮੀ ਵਾਲੀ ਗੱਲ ਤਾਂ ਵਿਸਾਰ ਹੀ ਗਿਆ ਨਾ ਬਿਲਕੁਲ ਹੀ।
ਕਹਿੰਦੇ ਸੀ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਬਣੀ ਪਈ ਹੈ, ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦਿੱਤਾ ਜਾ ਸਕਦਾ ਜੇ ਚੰਨੀ ਚਾਹੇ। ਉਦੋਂ ਚੰਨੀ ਸੀਐਮ ਸੀ।
ਹਾਂ,
ਹੁਣ ਚੌਵੀ ਮਹੀਨੇ ਛੱਡੋ, ਕਿੰਨੇ ਮਹੀਨੇ ਜਿਹੜੇ ਲੰਘ ਚੁੱਕੇ ਆ।
ਕਿੰਨੇ ਮਹੀਨੇ bhagwant mann ਨਹੀਂ ਕਰਦਾ।
ਹੂੰ
ਇਹ ਉਦੋਂ ਕਿੰਨੇ ਵਾਅਦੇ ਕਰਦਾ ਸੀ, ਮੈਂ ਦੋਸ਼ੀਆਂ ਨੂੰ ਇਨਸਾਫ ਦਿਵਾਉਂਗਾ ਚੌਵੀ ਘੰਟੇ 'ਚ, ਮਤਲਬ ਦੋਸ਼ੀਆਂ ਨੂੰ ਸਜ਼ਾ ਦਿਵਾਉਂਗਾ, ਬਹੁਤ ਕੁਝ ਕਹਿੰਦਾ ਸੀ। ਚੌਵੀ ਘੰਟੇ 'ਚ ਮੈਂ ਤਾਂ ਨਸ਼ਾ ਹੀ ਬੰਦ ਕਰ ਦੇਣਾ ਜੀ, ਮੈਂ ਮੁੱਖ ਮੰਤਰੀ ਬਣ ਜਾਣਾ। ਕਿੱਥੇ ਗਈਆਂ ਗੱਲਾਂ? ਉਹ ਹੋਇਆ ਕਿਉਂ ਨਹੀਂ ਨਸ਼ਾ ਬੰਦ?
ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣੀ ਭਾਈ ਗੁਰਜੀਤ ਸਿੰਘ ਜਿਹੜੇ ਸ਼ਹੀਦ ਗੋਲੀकांड ਦੇ ਵਿੱਚ ਹੋਏ, ਉਹਨਾਂ ਦੇ ਪਰਿਵਾਰ ਨੂੰ ਬੜੇ ਇਨਸਾਫ ਦੇ ਵਾਅਦੇ ਕਰਦੇ ਹੁੰਦੇ ਸੀ। ਹੁਣ ਉਹਨਾਂ ਦਾ ਫੋਨ ਚੱਕਣੋਂ ਵੀ ਗਏ। ਉਹ ਕਹਿੰਦੇ ਕਿ ਸਾਡੀ ਖੁਰਲੀਆਂ ਜਾ ਕੇ ਬਹਿੰਦੇ ਹੁੰਦੇ ਸੀ, ਸਾਨੂੰ ਕਹਿੰਦੇ ਹੁੰਦੇ ਸਾਡੇ ਹੱਕ 'ਚ ਵੀਡੀਓ ਪਾ ਦਿਓ, ਤੇ ਕਹਿੰਦੇ ਅੱਜ ਉਹ ਸਾਡਾ ਫੋਨ ਵੀ ਚੱਕਣਾ ਗਏ, ਚਾਹੇ ਹਰਪਾਲ ਚੀਮਾ ਚਾਹੇ ਕੁਲਤਾਰ ਸੰਧਵਾਂ।
ਹੂੰ ਬਸ ਐਵੇਂ ਹੀ ਹੈ ਜੀ, ਐਵੇਂ ਹੀ ਹੁੰਦਾ ਜਦੋਂ ਮੈਜੋਰਟੀ 'ਚ ਪਾਵਰ 'ਚ ਆ ਗਏ ਫਿਰ ਐਵੇਂ ਹੀ ਹੈ ਜੀ।
ਹੁਣ ਤੁਸੀਂ ਕਿਵੇਂ ਇਸ ਚੀਜ਼ ਦੇ ਇਨਸਾਫ ਨੂੰ ਵਿਧਾਨ ਲੋਕ ਸਭਾ ਦੇ ਵਿੱਚ ਚੱਕੋਗੇ, ਕਿਉਂਕਿ ਇੱਥੋਂ ਤਾਂ ਇਹ ਮਸਲੇ ਹੱਲ ਹੋਣ ਨਹੀਂ ਦੇ ਰਹੇ।
ਨਹੀਂ, ਲੋਕ ਸਭਾ ਦੇ ਵਿੱਚ ਵੀ ਹੱਲ ਨਹੀਂ ਹੋਣੇ ਜੀ, ਇਹ ਮੈਜੋਰਟੀ ਦੇ ਵਿੱਚ ਆਉਣਾ ਪੈਣਾ ਪੰਜਾਬ ਸਰਕਾਰ ਤੇ ਆਪਣਾ ਮਤਲਬ ਰੂਲਿੰਗ ਦੇ ਵਿੱਚ ਆਉਣਾ ਪੈਣਾ ਹੈ ਮੈਜੋਰਟੀ ਦੇ ਵਿੱਚ ਪੰਜਾਬ ਦੇ ਵਿੱਚ, ਤਾਂ ਹੀ ਇਹ ਮਸਲੇ ਹੱਲ ਹੋਣਗੇ, ਉਸ ਤੋਂ ਬਿਨਾਂ ਮਸਲੇ ਨਹੀਂ ਹੱਲ ਹੋਣੇ।
ਉਹਦੇ ਵਿੱਚ ਉਹਦੇ ਲਈ ਕੋਈ ਪਲਾਨ ਆਊਟ ਕੀਤਾ ਤੁਸੀਂ?
ਅਸੀਂ ਸਤਾਈ ਦੀਆਂ ਚੋਣਾਂ ਦਾ ਪਲਾਨ ਆਊਟ ਕਰਦੇ ਪਏ ਹਾਂ।
ਇੱਕ ਖੇੜਾ ਸਾਹਿਬ ਨੇ ਬਹੁਤ ਵੱਡੇ ਇਲਜ਼ਾਮ ਲਾਏ, ਉਹ ਕਹਿੰਦੇ ਕਿ ਜਿਵੇਂ ਤੁਹਾਡੇ ਤੁਹਾਡਾ ਸਾਥ ਦਿੱਤਾ ਇਲੈਕਸ਼ਨ ਦੇ ਵਿੱਚ ਭਾਈ ਜਸਵੀਰ,
ਇੱਕ ਤਾਂ ਨਾ ਜੀ ਹਰੇਕ ਬੰਦਾ ਝੂਠ ਬੋਲਦਾ ਹੈ, ਖੇੜਾ ਸਾਹਿਬ ਨੇ ਵੀ ਉੱਥੇ ਝੂਠ ਬੋਲਿਆ ਹੈ।
ਕਿਹੜਾ ਕਿਹੜਾ ਜੀ?
ਇੱਕ ਇਹ ਹਰੇਕ ਹੀ ਕਹਿ ਦਿੰਦਾ ਜੀ ਬੀਬੀ ਬਿਮਲ ਕੌਰ ਖਾਲਸਾ ਨੇ ਸਹੁੰ ਨਹੀਂ ਚੱਕੀ, ਸੁੱਚਾ ਸਿੰਘ ਨੇ ਸਹੁੰ ਨਹੀਂ ਚੱਕੀ। ਸਾਡੇ ਮਦਰ ਬੀਬੀ ਬਿਮਲ ਕੌਰ ਖਾਲਸਾ ਨੇ ਸਹੁੰ ਚੱਕੀ ਸੀ, ਉਹ ਐਜ਼ ਅ ਮੈਂਬਰ ਪਾਰਲੀਮੈਂਟ ਵਿਚਰੇ ਹੈ ਲੋਕਾਂ 'ਚ। ਸਾਡੇ ਦਾਦਾ ਜੀ ਸੁੱਚਾ ਸਿੰਘ ਮਲੋਆ ਨੇ ਸਹੁੰ ਚੱਕੀ ਸੀ ਪਾਰਲੀਮੈਂਟ ਦੇ ਵਿੱਚ, ਉਹ ਵੀ ਐਜ਼ ਅ ਮੈਂਬਰ ਪਾਰਲੀਮੈਂਟ ਡੇਢ ਦੋ ਸਾਲ ਜਿੰਨੀ ਦੇਰ ਸਰਕਾਰ ਚੱਲੀ ਹੈ ਉਵੇਂ ਲੋਕਾਂ 'ਚ ਵਿਚਰੇ ਹੈ।
ਅੱਛਾ, ਨਹੀਂ ਮੈਂ ਭਾਈ ਜਸਵੀਰ ਸਿੰਘ ਰੋਡੇ ਹੋਰਾਂ ਦੀ ਗੱਲ ਕਰ ਰਿਹਾ।
ਕੀ ਕਹਿੰਦੇ ਆ ਜੀ?
ਜਿਵੇਂ ਤੁਹਾਡੇ ਉਹਨਾਂ ਨੇ ਕਾਫੀ ਮਦਦ ਕੀਤੀ ਜਸਵੀਰ ਸਿੰਘ ਰੋਡੇ ਹੋਰਾਂ ਨੇ, ਔਰ ਇਹ ਖੇੜਾ ਸਾਹਿਬ ਕਹਿੰਦੇ ਆ ਕਿ ਭਾਈ ਸਾਡੀ ਜੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਤਾਂ ਇਹੀ ਲੋਕ ਸਭ ਤੋਂ ਵੱਡੀ ਅੜਚਣ ਬਣ ਰਹੇ ਆ। ਇਹ ਜਿਹੜਾ ਕਹਿੰਦੇ ਕਿ ਇਹ ਏਜੰਸੀਆਂ ਦੇ ਹੱਥਾਂ 'ਚ ਖੇਡ ਰਹੇ ਆ।
ਇਹਨਾਂ ਨੇ ਇਹ ਨਹੀਂ, ਇਹਨਾਂ ਨੇ ਖੇੜਾ ਸਾਹਿਬ ਨੂੰ ਕਹਿਣਾ ਸੀ ਅਡਵਾਨੀ ਜੀ ਦੀ ਕਿਤਾਬ ਪੜ੍ਹੋ, ਜਿਹੜੀ ਉਹਨਾਂ ਨੇ ਇੱਕ ਲਿਖੀ ਹੈ ਨਾ, one nation my one life, ਪਤਾ ਨਹੀਂ ਐਵੇਂ ਮੈਂ ਭੁੱਲ ਜਾਂਦਾ, ਮਾਈ ਮਾਈ ਨੇਸ਼ਨ ਕੰਟਰੀ।
ਆਈ ਲਵ ਕੰਟਰੀ। ਹਾਂਜੀ।
ਉਹਦੇ ਵਿੱਚ ਉਹਨਾਂ ਨੇ ਸਾਫ਼ ਲਿਖਤਾ ਹੈ ਕਿ ਬੀਜੇਪੀ ਬੰਦੀ ਸਿੰਘਾਂ ਨੂੰ ਛੱਡਣਾ ਚਾਹੁੰਦੀ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸਾਨੂੰ ਸਾਨੂੰ ਪ੍ਰਕਾਸ਼ ਸਿੰਘ ਬਾਦਲ ਨੇ ਰੋਕਿਆ ਬਈ ਜੇ ਤੁਸੀਂ ਇਹਨਾਂ ਨੂੰ ਛੱਡੋਗੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ।
ਅੱਛਾ, ਸਾਰਿਆਂ ਨੇ ਉਹ ਕਹਿੰਦੇ ਕਿ ਉਹ ਚੈਲੰਜ ਕਰਦੇ ਆ, ਉਹ ਕਹਿੰਦੇ ਕਿ ਜਿਹੜੇ ਜਿਹੜੇ ਲੋਕ ਨੇ ਮੇਰੇ ਨਾਲ ਸਾਹਮਣੇ ਆ ਕੇ ਟੇਬਲ ਤੇ ਬਹਿ ਕੇ ਗੱਲ ਕਰਨ।
ਸਾਰਿਆਂ ਨੂੰ ਛੱਡਣ ਤੋਂ ਰੋਕਿਆ। ਬਾਈ ਜੀ, ਜਦੋਂ ਗੁਰਬਖਸ਼ ਸਿੰਘ ਬੈਠਾ ਸੀ ਅੰਬ ਸਾਹਿਬ, ਪੰਜਾਬ 'ਚ ਬਾਦਲਾਂ ਦੀ ਸਰਕਾਰ ਸੀ, ਸੈਂਟਰ 'ਚ ਇਹਨਾਂ ਦੀ ਭਾਈਵਾਲੀ ਸੀ, ਇਹ ਇੱਕ ਦਿਨ 'ਚ ਛਡਵਾ ਦਿੰਦੇ ਬੰਦੀ ਸਿੰਘ।
ਹੂੰ ਜੀ ਜੀ ਜੀ। ਅੱਛਾ।
ਇਹਨਾਂ ਨੇ ਨਹੀਂ ਛਡਵਾਏ, ਜਾਣ ਕੇ ਨਹੀਂ ਛਡਵਾਏ।
ਹੂੰ
ਇਹ ਅੱਜ ਬੰਦੀ ਸਿੰਘਾਂ ਦੀ ਗੱਲ ਤਾਂ ਕਰਦੇ ਆ ਕਿਉਂਕਿ ਇਹ ਇੱਕ ਪੰਥਕ ਏਜੰਡਾ ਬਣ ਗਿਆ ਹੈ ਤੇ ਇਹ ਇਹਨਾਂ ਦਾ ਡਾਊਨਫਾਲ ਹੈ।
ਹੂੰ
ਇਹ ਹੁਣ ਪੰਥਕ ਏਜੰਡਾ ਭਾਲਦੇ ਇਹਨਾਂ ਨੇ। ਉਹੀ ਪੰਥ ਜਿਵੇਂ ਕਿਹਾ ਨਾ ਤੁਸੀਂ ਆਪਣਾ ਉਹਨਾਂ ਦੇ ਬੇਟੇ ਦੇ ਮਗਰ, ਕੌਂਕੇ ਸਾਹਿਬ ਦੇ ਬੇਟੇ ਦੇ ਮਗਰ, ਮੇਰੇ ਮਗਰ ਪਏ ਰਹੇ।
ਹੂੰ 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 ਹੂੰ
ਉਹ ਐਲਾਨ ਕਰਨ ਤੋਂ ਪੰਜ ਮਿੰਟ ਪਹਿਲਾਂ ਤੱਕ ਮੈਨੂੰ ਬਲਟੋਵੇ ਦਾ ਫੋਨ ਆਇਆ, ਲੜ ਲਓ ਜੀ ਤੁਸੀਂ, ਨਹੀਂ ਅਸੀਂ ਐਲਾਨ ਕਰ ਦੇਣਾ।
ਅੱਛਾ,
ਮੈਂ ਕਿਹਾ ਤੁਸੀਂ ਐਲਾਨ ਕਰ ਦਿਓ, ਮੈਂ ਨਹੀਂ ਲੜਨਾ ਤੁਹਾਡੇ ਵੱਲੋਂ।
ਤਾਂ ਲੱਗਦਾ ਨਹੀਂ ਕਿ ਕੌਮ ਜਿਹੜੀ ਹੈ ਹੁਣ ਸਮਝ ਨਹੀਂ ਲੱਗ ਰਹੀ, ਕਿਉਂਕਿ ਇੱਕ ਤੁਹਾਡੇ ਵਾਲੇ ਪਾਸਿਓਂ ਹੋ ਗਈ ਇੱਕ ਆਪਸ਼ਨ, ਇੱਕ ਅਕਾਲੀ ਦਲ ਦੀ ਜਿਹੜੀ ਚੱਲ ਰਹੀ ਹੈ ਇੱਕ ਉਹ ਆਪਸ਼ਨ ਹੋ ਗਈ, ਇੱਕ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਉਹ ਆਪਸ਼ਨ ਹੋ ਗਈ। ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਚੱਲੀਏ ਕਿੱਧਰਲੇ ਬੰਨੇ, ਕਿਹਦੇ ਤੇ ਯਕੀਨ ਕਰੀਏ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹੂੰਗਾ ਵੀ ਪਰਖੇ ਹੋਏ ਨੂੰ ਬਾਰ-ਬਾਰ ਪਰਖੀ ਜਾਣਾ ਕੋਈ ਸਮਝਦਾਰੀ ਦੀ ਗੱਲ ਨਹੀਂ ਹੁੰਦੀ।
ਹੂੰ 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 ਹੂੰ
ਇਹਨਾਂ ਨੂੰ ਕੌਮ ਨੇ ਪਰਖ ਲਿਆ ਹੈ ਤੇ ਮੈਂ ਨਹੀਂ ਸਮਝਦਾ ਵੀ ਇਹਨਾਂ ਨੂੰ ਬਾਰ-ਬਾਰ ਮੌਕਾ, ਜੇ ਤੁਸੀਂ ਦਓਗੇ ਬਾਰ-ਬਾਰ ਮੌਕਾ ਤਾਂ ਘਾਟਾ ਹੀ ਖਾਓਗੇ।
ਹੂੰ ਇੱਕ ਤੁਹਾਡੇ ਬ੍ਰਦਰ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਕਹਿੰਦੇ ਕਿ ਉਹਨਾਂ ਨੇ ਮੈਨੂੰ ਜਿਹੜਾ ਮੇਰਾ ਹੱਕ ਨਹੀਂ ਦੇ ਰਹੇ sarabjit singh khalsa.
ਇਲਜ਼ਾਮ ਲਾਉਂਦਾ ਹੈ। ਬਾਈ ਜੀ, ਸਾਡਾ ਇਹ ਕੋਰਟ 'ਚ ਕੇਸ ਚੱਲਦਾ ਹੈ।
ਹੂੰ
ਕੋਰਟ 'ਚ ਕੇਸ 'ਚ ਇਹਨਾਂ ਨੇ ਲਿਖ ਕੇ ਦਿੱਤਾ ਵੀ ਮੇਰਾ ਪੋਜੈਸ਼ਨ ਹੈ ਮਕਾਨ 'ਤੇ, ਸਾਰਾ ਕੁਛ ਹੈ।
ਹੂੰ ਹੂੰ
ਮੈਂ ਬਾਈ ਜੀ ਇਹ ਜਦੋਂ ਵੀ ਬਾਹਰੋਂ ਆਉਂਦਾ ਸੀ, ਹੁਣ ਤੱਕ, ਹੁਣ ਤਾਂ ਨਹੀਂ ਮੈਂ ਇਹਨੂੰ ਆਉਣ ਦਿੰਦਾ ਅੰਦਰ, ਹੁਣ ਤੱਕ ਇਹ ਘਰ ਦੇ ਅੰਦਰ ਹੀ ਰਹਿੰਦਾ ਸੀ ਮੇਰੇ ਕੋਲ ਹੀ।
ਅੱਛਾ।
ਕੇਸ ਚੱਲਣ ਦੇ ਬਾਵਜੂਦ, ਜਦ ਕਿ ਇਹਨੂੰ ਜੇ ਘਰ ਦੇ ਅੰਦਰ ਵੜਨਾ ਸੀ ਨਾ, ਇਹਨੂੰ ਕੋਰਟ ਦੀ ਪਰਮਿਸ਼ਨ ਚਾਹੀਦੀ ਸੀ। ਮੈਂ ਕਿਹਾ ਕੋਈ ਨਹੀਂ ਭਰਾ ਹੈ, ਫਿਰ ਕੀ ਹੈ, ਜੋ ਕੋਰਟ ਫੈਸਲਾ ਕਰੂਗਾ ਠੀਕ ਹੈ, ਅੰਦਰ ਆਉਣਾ ਮੇਰੇ ਕੋਲੇ ਰਹਿ ਲਵੇ।
ਹੂੰ
ਮੈਂ ਨਹੀਂ ਕਦੇ ਵੀ ਰੋਕਿਆ ਇਹਨੂੰ ਨਾ, ਜਦੋਂ ਕਿ ਇਹਨਾਂ ਨੇ ਆਪਣੇ ਹੱਥ ਨਾਲ ਲਿਖ ਕੇ ਦਿੱਤਾ ਵੀ ਪੋਜੈਸ਼ਨ ਮੇਰਾ ਹੈ
ਹੂੰ ਅੱਛਾ।
ਮਕਾਨ ਦਾ।
ਹੁਣ ਉਹ ਜਥੇਦਾਰ ਸਾਹਿਬ ਤੱਕ ਨੂੰ ਅਪੀਲ ਕਰ ਰਹੇ ਆ ਕਿ ਇਹਦੇ ਵਿੱਚ ਮੈਨੂੰ ਇਨਸਾਫ ਦਿਵਾਏ।
ਜਿਹਨੂੰ ਮਰਜ਼ੀ ਕਰ ਲੈਣ ਜੀ, ਫਿਰ ਕੀ ਹੈ।
ਜੀ ਜਥੇਦਾਰ ਸਾਹਿਬ ਇਹਦੇ ਵਿੱਚ ਇਨਵੋਲਵ।
ਇਹ ਤਾਂ ਜਦੋਂ ਹੁਣ ਕੋਰਟ ਫੈਸਲਾ ਕਰੂਗਾ ਉਹੀ ਮੰਨਾਂਗੇ ਜੀ ਅਸੀਂ ਤਾਂ।
ਹੂੰ ਤੇ ਜਥੇਦਾਰ ਸਾਹਿਬ ਵਾਲਾ
ਹਾਂ, ਨਹੀਂ, ਅਸੀਂ ਨਹੀਂ ਮੰਨਦੇ ਜੀ ਕਿਸੇ ਦਾ ਫੈਸਲਾ। ਅਸੀਂ ਅਪੀਲ ਕਰਦੇ ਹਾਂ ਜਥੇਦਾਰ ਸਾਹਿਬ ਨੂੰ ਬਈ ਤੁਸੀਂ ਇਹਦੇ ਵਿੱਚ ਦਖਲ ਅੰਦਾਜ਼ੀ ਨਾ ਕਰੋ, ਇਹ ਕੋਰਟ ਦਾ ਫੈਸਲਾ ਹੈ, ਕੋਰਟ ਦਾ ਚੱਲਣ ਤੋਂ ਫੈਸਲਾ।
ਨਹੀਂ, ਪਰ ਜਥੇਦਾਰ ਮਤਲਬ ਕੋਰਟ ਦੇ ਤੁਸੀਂ ਤਰਜੀਹ ਦੇ ਰਹੇ ਹੋ।
ਹਾਂ, ਅਸੀਂ ਕੋਰਟ ਨੂੰ ਤਰਜੀਹ ਦੇਵਾਂਗੇ ਜੀ।
ਇੱਕ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਪਰ ਸਵਾਲ ਮੇਰਾ ਪੁੱਛਣਾ ਕਿਉਂਕਿ ਲੋਕਾਂ ਦੇ ਵਿੱਚ ਕਾਫੀ ਦੁਚਿੱਤੀ ਹੈ, ਕਿਉਂਕਿ ਇਹ ਹੈ ਕਿ ਇਲਜ਼ਾਮ ਤੁਹਾਡੇ ਤੇ ਲਾਏ ਜਾ ਰਹੇ ਆ। ਇੱਕ ਤੁਹਾਡੇ ਦਾੜਾ ਸਾਹਿਬ ਨੂੰ ਲੈ ਕੇ ਉਹ ਬਹੁਤ ਇਲਜ਼ਾਮ ਲਾਏ।
ਬਹੁਤ ਮੈਂ ਰੰਗਦਾ ਹਾਂ ਜੀ, ਰੰਗਦਾ ਹਾਂ ਜੀ।
ਦਾੜਾ ਸਾਹਿਬ ਰੰਗਦੇ ਹੋ ਤੁਸੀਂ?
ਤੇ ਫਿਰ ਇਹ ਗਲਤ ਨਹੀਂ ਹੈ?
ਗਲਤ ਹੈ ਜੀ, ਚਲੋ ਕੋਈ ਨਹੀਂ, ਹਟ ਜਾਂਗੇ।
ਕਦੋਂ ਤੱਕ ਖਾਲਸਾ ਜੀ? ਹੁਣ ਤਾਂ ਲੋਕਾਂ ਨੇ ਮਾਣ ਦੇਤਾ।
ਉਹਦਾ ਝੂਠ ਕੀ ਹੈ ਜੀ? ਝੂਠ ਕੀ ਹੈ? ਝੂਠ ਕੀ ਹੈ?
ਹੂੰ
ਮੈਂ ਕਿਉਂ ਝੂਠ ਬੋਲਾਂ?
ਹੂੰ
ਮੈਂ ਨਹੀਂ ਝੂਠ ਬੋਲਦਾ, ਮੈਂ ਹਟ ਜਾਊਂਗਾ ਜੀ, ਛੱਡ ਦੂੰਗਾ।
ਕੱਲ੍ਹ ਨੂੰ ਤਲਬ ਵੀ ਕੀਤਾ ਜਾ ਸਕਦਾ ਤੁਹਾਨੂੰ
ਕੋਈ ਨਹੀਂ ਜੀ, ਉਹ ਇਸ ਮਾਮਲੇ ਤੇ ਮੈਂ ਹਾਜ਼ਰ ਹੋ ਜਾਊਂਗਾ,
ਮਾਫੀ ਮੰਗ ਕੇ, ਤੇ ਜੇ ਸਜ਼ਾ ਲਾਤੀ ਜਥੇਦਾਰ ਸਾਹਿਬ ਨੇ
ਮਾਫੀ ਮੰਗ ਲਊਂਗਾ ਜੀ। ਕੋਈ ਨਹੀਂ, ਉਹ ਵੀ ਮਨਜ਼ੂਰ ਹੈ।
ਫਿਰ ਕਰਨੋਂ ਹਟ ਜਾਓਗੇ?
ਹਾਂ, ਨਹੀਂ ਹਟ ਤਾਂ ਮੈਂ ਵੈਸੇ ਹੀ ਜਾਊਂਗਾ, ਜ਼ਰੂਰੀ ਤਾਂ ਨਹੀਂ ਆ ਵੀ ਉਹਨਾਂ ਦੇ ਕਹੇ ਤੋਂ ਹੀ ਹਟਣਾ ਹੈ।
ਹੂੰ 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 ਹੁਣ ਹਲਕਾ ਦੇ ਵਿੱਚ ਕਿਵੇਂ ਦੇਖ ਰਹੇ ਹੋ?
ਹਾਂ,
ਹਲਕੇ ਦੇ ਵਿੱਚ ਕਿਹੜੇ ਕਿਹੜੀਆਂ ਹੁਣ ਜਿਹੜੇ ਮੇਨ ਮੁੱਦੇ ਲੈ ਕੇ ਤੁਸੀਂ ਇਸ ਵਕਤ ਚੱਲ ਰਹੇ ਹੋ?
ਇਸ ਹਲਕੇ ਦੇ ਵਿੱਚ ਜੀ ਕਈ ਮੁੱਦੇ ਆ ਮੇਨ ਆਪਣਾ, ਜਿਹੜੇ ਆਮ ਹੀ ਮੁੱਦੇ ਬਹੁਤ ਹੈ ਜੀ।
ਹੂੰ
ਹੁਣ ਨਵਾਂ ਹੀ ਕੰਮ ਇੱਕ ਚੱਲਿਆ ਹੋਇਆ ਜੀ, ਜਿਹੜੇ ਮਤਲਬ ਹੁਣ ਆਪਾਂ ਜਿੱਤ ਗਏ, ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਝਾੜੂ ਵਾਲੇ ਆਪ ਵਾਲੇ ਉਹਨਾਂ 'ਤੇ ਪਰਚੇ ਦਵਾਈ ਜਾਂਦੇ ਆ, ਇੱਕ ਇਹ ਬਹੁਤ ਵੱਡਾ ਮੈਟਰ ਹੈ।
ਅੱਛਾ, ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ।
ਹਾਂ ਹਾਂ, ਉਹਨਾਂ ਨੂੰ ਕੰਮ ਨਹੀਂ ਦਿੰਦੇ ਮਨਰੇਗਾ 'ਚ, ਬਹੁਤ ਕੁਛ ਹੈ ਜੀ, ਐਵੇਂ ਤੰਗ ਕਰੀ ਜਾਂਦੇ ਇਹਨਾਂ ਨੂੰ। ਇਹ ਤਾਂ ਕੀ ਕਹਿਣਾ ਇਹਨਾਂ ਨੇ ਬਾਈ ਜੀ ਵੀ ਲੋਕਾਂ ਨੂੰ ਬੁਲਾ ਕੇ ਬਈ ਸਾਡੇ 'ਚ ਕਮੀ ਦੱਸੋ ਕੀ ਹੈ, ਤੁਸੀਂ ਸਾਨੂੰ ਵੋਟ ਕਿਉਂ ਨਹੀਂ ਪਾਈ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਆਪਣੀ ਕਮੀ ਨੂੰ ਸੁਧਾਰਨ ਦੇ ਬਜਾਏ ਲੋਕਾਂ ਦੇ ਪਰਚੇ ਲੱਗ ਕੇ ਦੇਣ।
ਤੁਸੀਂ ਉਹਨਾਂ ਲੋਕਾਂ ਦੇ ਨਾਲ ਡਟ ਕੇ ਖੜੇ ਹੋ।
ਮੈਂ ਖੜਾ ਹਾਂ ਜੀ ਡਟ ਕੇ, ਜਿਹੜਾ ਮੇਰੇ ਨਾਲ ਖੜਾ ਮੈਂ ਤਾਂ ਖੜਨਾ ਹੀ ਹੈ।
ਚਲੋ ਖਾਲਸਾ ਜੀ, ਤੁਸੀਂ ਜਾਣਾ ਕਿਤੇ, ਸਮਾਂ ਤੁਹਾਡੇ ਕੋਲ ਘੱਟ ਹੈ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਇਹ ਸਨ ਭਾਈ ਸਰਬਜੀਤ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਵੱਲੋਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਬੜੇ ਬੇਬਾਕੀ ਦੇ ਨਾਲ ਦਿੱਤੇ ਗਏ ਆ, ਔਰ ਉਮੀਦ ਕਰਦੇ ਹਾਂ ਕਿ ਖਾਲਸਾ ਜੀ ਦੇ ਨਾਲ ਇਹ ਕੀਤੀ ਇੰਟਰਵਿਊ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।